ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਮੈਂ ਹਾਂ ਸੁਖਤਲੇ ਜਸ਼ਨ ਦੀਆਂ ਇਹ ਤਸਵੀਰਾਂ ਉਸ ਜਵਾਨ ਦੇ ਪਿੰਡ ਦੀਆਂ ਨੇ ਜਿਸ ਨੇ ਦੁਨੀਆ ਭਰ ਦੇ ਵਿੱਚ ਆਪਣੇ ਪਿੰਡ ਅਤੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਦੱਸਦੀ ਹੈ ਕਿ ਇੱਕ ਇੱਕ ਫੌਜੀ ਜਵਾਨ ਨੂੰ ਸ਼ೌਰਿਆ ਚੱਕਰ ਦੇ ਨਾਮ ਸਨਮਾਨਿਤ ਕੀਤਾ ਗਿਆ ਤਸਵੀਰਾਂ ਤੋੜਦਾ ਸਾਂਝੀਆਂ ਕਰ ਰਿਹਾ ਦੱਸਦੀ ਹੈ ਕਿ ਤਸਵੀਰਾਂ ਮੇਜਰ ਤ੍ਰਿਪਤ ਪ੍ਰੀਤ ਸਿੰਘ ਦੇ ਜੋ ਪਿੰਡਦਿਆਂ ਨੇ ਜਿੱਥੇ ਉਹਨਾਂ ਦਾ ਪਿੰਡ ਵਾਲਿਆਂ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਦੱਸਦੇ ਕਿ 34 ਰਾਸ਼ਟਰੀ ਰਾਈਫਲ 66 ਰੈਜiment ਦੇ ਵਿੱਚ ਤਰਨਾਤ ਫੌਜੀ ਅਫਸਰ ਮੇਜਰ ਤ੍ਰਿਪਤ ਪ੍ਰੀਤ ਸਿੰਘ ਨੇ ਸਮੇਂ-ਸਮੇਂ ਤੇ ਭਾਰਤ ਦੇ ਲਈ ਫੌਜ ਦੇ ਲਈ ਵੱਡੇ ਯੋਗਦਾਨ ਪਾਏ ਨੇ ਉਹਨਾਂ ਦੇ ਵੱਲੋਂ ਜੋ ਵੱਡੇ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਤੇ ਕੁੱਲ 6 ਆਪਰੇਸ਼ਨਾਂ ਦੀ ਉਹਨਾਂ ਦੇ ਵੱਲੋਂ ਅਗਵਾਈ ਕਰਦੇ ਆਂ ਕਈ ਵੱਡੇ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਤੇ ਇਸੇ ਬਹਾਦਰੀ ਦੇ ਚਲਦਿਆਂ ਹੁਣ ਰਾਸ਼ਟਰਪਤੀ ਦੇ ਵੱਲੋਂ ਉਹਨਾਂ ਨੂੰ ਸ਼ੌਰਿਆ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਜਦੋਂ ਆਪਣੇ ਪਿੰਡ ਪਹੁੰਚਦਾ ਤਾਂ ਪਰਿਵਾਰ ਅਤੇ ਪਿੰਡ ਵਾਲਿਆਂ ਦੇ ਵੱਲੋਂ ਪੂਰੇ ਜਸ਼ਨ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਢੋਲ ਦੇ ਉੱਪਰ ਭੰਗੜਾ ਪਾਇਆ ਜਾਂਦਾ ਤੇ ਉਹਨਾਂ ਦਾ ਜਿੱਥੇ ਇੱਕ ਵੱਖਰੇ ਢੰਗ ਨਾਲ ਸਵਾਗਤ ਕੀਤਾ ਗਿਆ ਉੱਥੇ ਹੀ ਮੇਜਰ ਤ੍ਰਿਪਤ ਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜਿੱਥੇ ਉਹਨਾਂ ਨੇ ਦੇਸ਼ ਦੇ ਲਈ ਆਪਣੀ ਸੇਵਾ ਕਰਦਿਆਂ ਯੋਗਦਾਨ ਪਾਇਆ ਉੱਥੇ ਹੀ ਉਹਨਾਂ ਨੇ ਕਿਹਾ ਕਿ ਜਦੋਂ ਹੁਣ ਮੈਂ ਪਿੰਡ ਪਰਤਿਆ ਵਾਂ ਤਾਂ ਪਿੰਡ ਵਾਸੀਆਂ ਦਾ ਅਜਿਹਾ ਪਿਆਰ ਦੇਖ ਕੇ ਮੈਨੂੰ ਹੋਰ ਵੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਤਾਂ ਇਸ ਸਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਉਹਨਾਂ ਦੇ ਪਰਿਵਾਰ ਦਾ ਕੀ ਕਹਿਣਾ ਸੀ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ मेजर तृप्त सिंह चौतीस बटालियन द राष्ट्र राइफल्स। 2024 को शोपिया जिले के एक गांव में एक आतंकवादी की मौजूदगी की जानकारी प्राप्त हुई कार्रवाई करते हुए आपने टीम लीडर के रूप में मिशन की योजना बनाई और अपरंपरागत दृष्टिकोण का उपयोग कर लक्ष्य स्थान की घेराबंदी की, की गोलीबारी शुरू कर दी परंतु अधिकारी ने अपने प्राणों की परवाह न करते हुए आतंकवादी के बेहद निकट पहुँच अपने अद्वितीय शौर्य का परिचय देते हुए इस आमने सामने की गोलाबारी में अपने निपुण निशाने से उस आतंकवादी को मार गिराया जिसकी पहचान ए प्लस कैटेगरी आतंकवादी के रूप में की गई इसके अतिरिक्त आपने छह सफल ऑपरेशंस में नौ कट्टर आतंकवादियों को भी मार गिराया आपके अदम्य साहस धैर्य एवं उत्कृष्ट वीरता का प्रदर्शन किए जाने के लिए आपको शौर्य चक्र से सम्मानित किया जाता है मेजर त्रिप्रीत सिंह ਅਗੇ ਦੀ ਫੋਟੋ ਨਹੀਂ ਆ ਰਹੀ ਮੇਰਾ ਨਾਮ ਮੇਜਰ ਤ੍ਰਿਪਤੀ ਸਿੰਘ ਹੈ ਤੇ ਮੈਂ ਅ ਅੱਜ ਯੈਸਟਰਡੇ ਆ ਵਾਸ ਗਿਵਨ ਦਾ ਅਵਾਰਡ ਸੋਰੀ ਚੱਕਰ ਬਾਇ ਦ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਆ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤ੍ਰਿਪਚੋ ਆਪਰੇਸ਼ਨ ਛੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਹੋਇਆ ਸੀ ਇਹਤੇ ਹੀ ਇੱਕ ਕੈਲਿਟੀ ਦਾ ਟ੍ਰੌਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟ ਸੀ ਸਾਡੀ 34 ਆਰ ਆਰ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਦੇ ਵਿੱਚ ਅਸੀਂ ਕੁਲ ਕੁਝ ਮਿਲਟੈਂਟਸ ਜਿਹੜੇ ਆ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਅਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਜ ਆ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾਡੋ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਬਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰਪੋਂ ਡਿਆਂ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰ ਗਿਆ ਨੇ ਉਹਨਾਂ ਦੀ ਡਿਊਟੀ ਹੀ ਤੇ ਬਹੁਤ ਵਧੀਆ ਕੀਤਾ ਨੇ ਇਸ ਤੋਂ ਬਹੁਤ ਖੁਸ਼ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਣ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਇਹ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ ਫਿਰ ਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਸ ਬਾਅਦ ਇਹਨੇ ਖਤਰਨਾਕ ਏਰੀਏ ਚ ਡਿਊਟੀ ਕੀਤੀ ਹੁੰਦਾ ਹੀ ਆ ਕਿਤੇ ਇਹੋ ਜਿਹਾ ਮਹੋਰ ਇਹੋ ਜੇ ਸ਼ਾਮੇ ਚ ਇਹੋ ਜੇ ਟਾਈਮ 'ਚ ਜਾ ਕੇ ਤੇ ਇਹ ਇਹੋ ਜੇ ਕੰਮ ਕਰਕੇ ਆਏ ਤੇ ਹੁਣ ਖੁਸ਼ੀ ਹੋ ਗਈ ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁਲਾ ਲਿਆ ਤੇ ਫੇਰ ਅਹੀਂ ਆਏ ਆ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਹੀਂ ਕੋ ਲੈ ਕੇ ਆਏ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ